ਤਿੰਨ ਬੱਚਿਆਂ, ਮਾਤਾ ਪਿਤਾ, ਅੱਛਾ, ਮਰੇ ਹੋਏ ਨੇ 10-12 ਸਾਲ ਤੋਂ, ਪਿੰਡ ਕੁੰਡੇ ਨੇੜੇ।
ਉਰੇ ਦੇ ਦਿਓ ਇੱਕ।
ਆ ਬੰਦੇ ਨੂੰ ਫੋਨ ਕਰੋ।
ਸਰ, ਉਹ ਬੱਚੀਆਂ ਨਾ ਪੜ੍ਹੀਆਂ ਨੇ, ਉਹ ਡਿਮਾਂਡ ਕਰਦੀਆਂ ਵੀ ਅਸੀਂ ਪੈਸਾ ਵੀ ਨਹੀਂ ਲੈਣਾ, ਸਾਨੂੰ ਘਰ ਦੀ ਵੀ ਨਹੀਂ ਲੋੜ। ਸਾਡੀ ਰਿਕੁਐਸਟ ਹੈ, ਸਾਨੂੰ ਕਿਤੇ ਮਾਨ ਸਾਹਿਬ ਤੁਹਾਡੀ ਮੰਨਦੇ ਤੇ ਨੌਕਰੀ ਦਵਾ ਦਿਓ ਜੀ।
ਇੱਕ ਗੱਲ ਸੁਣ ਲਓ।
ਹਾਂਜੀ।
ਜਿਹੜੀਆਂ ਬੱਚੀਆਂ ਦਾ ਪਰਚੀ 'ਚ ਲਿਖਿਆ ਹੋਇਆ, ਉੱਥੇ ਗਾਂ ਪਹੁੰਚਣੀ ਚਾਹੀਦੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਇੱਕ ਆਹ ਪਰਚੀ ਆਈ ਆ, ਤਿੰਨ ਬੱਚੇ, ਮਾਤਾ ਪਿਤਾ, ਇੱਕ ਮਿੰਟ, ਇੱਕ ਮਿੰਟ ਵੀਰੇ, ਤਿੰਨ ਬੱਚਿਆਂ, ਮਾਤਾ ਪਿਤਾ, ਅੱਛਾ, ਮਰੇ ਹੋਏ ਨੇ 10-12 ਸਾਲ ਤੋਂ, ਪਿੰਡ ਕੁੰਡੇ ਨੇੜੇ।
ਉਰੇ ਦੇ ਦਿਓ ਇੱਕ।
ਆ ਬੰਦੇ ਨੂੰ ਫੋਨ ਕਰੋ, ਇਹਨੂੰ ਕੋਈ ਇੱਕ ਮੱਝਾਂ, 10 ਮੱਝਾਂ ਪੂਰੀਆਂ ਹੋਈਆਂ ਨਾ, ਹੋਰ ਆ ਕੇ ਦੇ ਦਾਂ ਹੁਣ 10 ਆਪਾਂ ਲੈ ਕੇ ਫੋਨ ਕਰਿਓ, ਮੇਰੀ ਨਾਲ ਗੱਲ ਕਰਾਇਓ ਅੰਕਲ।
ਇੱਕ ਕਰ ਦਿਓ।
ਇਹ 98700 6997347। ਕਿੰਨਾ ਹੁੰਦਾ ਹੈ? 86 97, ਮੈਨੂੰ ਪਤਾ ਪੰਜਾਬੀ ਵਾਲਾ ਨਹੀਂ। ਨਹੀਂ, 97 3 47 ਲਾਇਓ, ਮੈਂ ਨਹੀਂ ਕਰਾਊਗਾ। ਇਹਨਾਂ ਕੋ ਹੁਣੇ ਆ ਜਾਓ।
ਇੱਕ ਨਹੀਂ, ਉਰੇ ਡਿਊਟੀ ਲਾ ਜਾਓ ਵੀਰੇ, ਆਪਾਂ ਕਿੱਥੇ ਖੜਾਂਗੇ?
ਆਪਾਂ ਨਹੀਂ, ਆਪਾਂ ਚੱਲੀਏ, ਆਪਾਂ ਤਾਂ ਉਧਰ ਮਾਨਸਾ ਪਹੁੰਚੀਏ।
ਉਹ ਵੀਰੇ, ਡਰੋਨ ਤਾਰਾਂ ਤੇ ਦੂਰ ਰੱਖਿਓ, ਬੜੀ ਹਾਈ ਵੋਲਟੇਜ ਹੈ। ਆ ਸਾਈਡ ਤੇ ਕਰ ਲਓ, ਕਰੰਟ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਛਾ।
ਡਰੋਨ ਤੁਹਾਡਾ ਵੇਖ ਲਓ ਵੀਰੇ, ਸਾਡੇ ਜੁੰਮੇ ਨਾ ਲਾ ਦਿਓ ਪੱਤਰਕਾਰੋ। ਸਾਡੇ ਲਾ ਦਿਓ ਯਾਰ, ਸਾਡੇ ਭਰਾ ਹੋ ਯਾਰ ਸਾਡੇ।
ਰੂਪੇ ਬਾਈ ਦਾ ਤੁਹਾਡਾ।
ਬਸ done, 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 done.
ਕੋਈ ਨਹੀਂ, ਚੱਕਿਆ ਨਹੀਂ।
ਤੇ ਫਿਰ ਕਿਹੜੀ ਮਾਤਾ ਦੀਆਂ ਦੋ ਤੇ ਕਿਹੜੀ ਦੀ ਇੱਕ ਆ? ਇਹ ਬੰਡਾਲੇ ਤੋਂ ਆ, ਮੈਂ ਕੁੱਤੀ
ਇਹ ਤੁਹਾਡੇ ਵੀ ਹੁਣ ਕੰਪੀਟੀਸ਼ਨ ਚੱਲ ਗਿਆ। ਕਿਹੜੀ ਮਰਜ਼ੀ ਲੈ ਲਿਓ।
ਨਹੀਂ, ਜਿਹੜੀ ਮਰਜ਼ੀ ਨਹੀਂ ਨਾ ਫਿਰ, ਜਿਹਦਾ ਤੁਸੀਂ ਨੰਬਰ ਲਾਓਗੇ ਉਹੀ।
ਇੱਕ ਮਿੰਟ ਮਾਤਾ, ਗੱਲ ਕਰ ਲਓ, ਕਰੋ ਗੱਲ, ਤੁਸੀਂ ਗੱਲ ਕਰੋ, ਫਿਰ ਬਾਅਦ ਚ ਡਿਸਾਈਡ ਕਰ ਲਿਓ।
ਇੱਕ, ਸਤਿ ਸ਼੍ਰੀ ਅਕਾਲ ਜੀ, mankirataulakh ਗੱਲ ਕਰ ਰਿਹਾ।
ਹਾਂਜੀ ਸਰ, ਸਰ ਹੱਥ ਜੋੜ ਕੇ ਬੇਨਤੀ ਹੈ।
ਉਹ ਨਹੀਂ ਨਹੀਂ ਭਾਜੀ, ਹੱਥ ਜੋੜ ਐ ਨਹੀਂ ਕਹੀਦਾ ਹੁੰਦਾ। ਅੱਛਾ ਭਾਜੀ, ਅਸੀਂ ਖੜੇ ਆ ਫਿਰੋਜ਼ਪੁਰ ਦਾਣਾ ਮੰਡੀ ਤੇ ਇੱਕ ਨਾ ਫਿਲਹਾਲ ਤੁਹਾਡਾ ਸੇਵਾ, ਮੇਰੇ ਥਾਣੇਦਾਰ ਸਾਹਿਬ ਨੇ ਮੈਨੂੰ ਨੰਬਰ ਭੇਜ ਦਿੱਤਾ ਤੁਹਾਡਾ, ਪਰਚੀ ਤੁਸੀਂ ਉਹਨਾਂ ਨੂੰ ਫੜਾ ਕੇ ਗਏ ਹੋਵੋਗੇ। ਤੁਸੀਂ ਇੱਕ ਮੱਝ ਲੈ ਜਾਓ ਇੱਕ ਵਾਰੀ ਹੁਣੇ, ਇੱਕ ਗਾਂ, ਸੌਰੀ।
ਸਰ, ਉਹ ਬੱਚੀਆਂ ਨਾ ਪੜ੍ਹੀਆਂ ਨੇ, ਉਹ ਡਿਮਾਂਡ ਕਰਦੀਆਂ ਵੀ ਅਸੀਂ ਪੈਸਾ ਵੀ ਨਹੀਂ ਲੈਣਾ, ਸਾਨੂੰ ਘਰ ਦੀ ਵੀ ਨਹੀਂ ਲੋੜ। ਸਾਡੀ ਰਿਕੁਐਸਟ ਹੈ, ਸਾਨੂੰ ਕਿਤੇ ਮਾਨ ਸਾਹਿਬ ਤੁਹਾਡੀ ਮੰਨਦੇ ਤੇ ਨੌਕਰੀ ਦਵਾ ਦਿਓ ਜੀ।
ਚਲੋ, ਸੀਐਮ ਸਾਹਿਬ ਨੂੰ ਮੈਂ ਪੱਕਾ ਰਿਕੁਐਸਟ ਕਰੂੰਗਾ ਜਾ ਕੇ ਯਾਰ।
ਆਪਣਾ ਭੇਜ ਦਿਓ ਬਾਇਓ ਡਾਟਾ।
ਨਹੀਂ, ਨੋ।
10-12 ਸਾਲ ਹੋ ਗਏ, ਮਾਂ ਪਿਓ ਨਹੀਂ ਹੈਗਾ, ਨਾਨੀ ਨੇ ਬੜੇ ਵਕਤਾਂ ਨਾਲ।
ਨਹੀਂ ਨਹੀਂ, ਸੀਐਮ ਸਾਹਿਬ ਨੂੰ ਵੀ ਜਾ ਕੇ ਰਿਕੁਐਸਟ ਕਰਾਂਗੇ, ਕਰ ਦਾਂਗੇ ਜੀ। ਹਾਂ, ਪਰ ਇੱਕ ਵਾਰੀ ਜੋ ਮੈਂ ਕਰ ਸਕਦਾ, ਉਹ ਸੀਐਮ ਸਾਹਿਬ ਵਾਲਾ ਤਾਂ ਕੰਮ ਤੁਹਾਡਾ ਮੈਂ ਰਿਕੁਐਸਟ ਪੱਕਾ ਕਹਿ ਦੂੰਗਾ।
ਨਹੀਂ ਕਈ ਵਾਰ।
ਹੁਣ ਜਿਹੜਾ ਮੈਂ ਕੰਮ ਕਹਿ ਰਿਹਾ ਵੀ ਜੋ ਮੈਂ ਤੁਹਾਨੂੰ ਦੇ ਰਿਹਾ ਵੀ ਇੱਕ ਗਾਂ ਸਾਡੇ ਕੋਲ ਐਕਸਟਰਾ ਆ ਹੁਣ ਵੀ, ਹਾਂ, ਤੇ ਤੁਹਾਨੂੰ ਗਾਂ ਦੀ ਲੋੜ ਹੈਗੀ ਆ?
ਹੁਣ ਕਿੱਥੇ ਆਈਏ ਜੀ?
ਛਾਉਣੀ ਦਾਣਾ ਮੰਡੀ।
ਨਹੀਂ ਭਾਜੀ, ਇੱਕ ਗੱਲ ਸੁਣ ਲਓ।
ਹਾਂਜੀ।
ਜਿਹੜੀਆਂ ਬੱਚੀਆਂ ਦਾ ਪਰਚੀ 'ਚ ਲਿਖਿਆ ਹੋਇਆ, ਉੱਥੇ ਗਾਂ ਪਹੁੰਚਣੀ ਚਾਹੀਦੀ ਆ।
ਹਾਂ, ਬਿਲਕੁਲ ਜੀ, ਬਿਲਕੁਲ। ਬੱਚੀਆਂ ਆਣਗੀਆਂ, ਡੈਥ ਸਰਟੀਫਿਕੇਟ ਨਾਲ ਦੇਵਾਂਗੇ।
ਨਾ ਨਾ, ਪਹਿਲਾਂ ਸਹੁੰ ਖਾਓ।
ਬਿਲਕੁਲ, ਸਹੁੰ ਪਰਮਾਤਮਾ ਦੀ, ਮੈਂ ਕਹਿੰਦਾ
ਬਸ ਫਿਰ ਬਸ ਬਸ, ਇਹ ਤੋਂ ਉੱਤੇ ਕੋਈ ਨਹੀਂ। ਬਸ ਨਾ ਹੋਵੇ ਤੁਸੀਂ ਕਹਿ ਕੇ ਨਾ ਗਾਂਹ ਕਿਸੇ ਪਾਸੇ, ਕਿਉਂਕਿ ਅਸੀਂ ਦੇਖੋ ਮੈਂ ਨਹੀਂ ਤਾਂ ਹਰ ਥਾਂ ਤੇ ਆਪ ਜਾ ਕੇ ਫਿਰ ਦੇ ਰਿਹਾ, ਠੀਕ ਆ। ਆ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਹੁਣ ਮੈਂ ਉਧਰੋਂ ਤੁਹਾਨੂੰ ਗਾਵਾਂ ਇੱਧਰ ਦੇ ਦਾਂ ਦੋ ਚਾਰ ਤੇ ਆਪਣਾ ਤੁਸੀਂ ਉਧਰੋਂ
ਜੇ ਤਾਂ ਉਹਨਾਂ ਦਾ ਐਡਰੈਸ
ਮਾਤਾ ਤੁਹਾਨੂੰ ਗਾਵਾਂ ਤਾਂ ਉਧਰ ਨਾ ਬੱਚੀਆਂ ਆ। ਚੱਲ ਤੁਸੀਂ ਰੱਖੋ, ਤੁਹਾਨੂੰ ਜਿਹੜੀ ਕਮਿਟਮੈਂਟ ਕਰਤੀ ਯਾਰ।
ਕੋਈ ਨਹੀਂ, ਆਪਾਂ ਇੱਕ ਦੇ
ਠੀਕ ਆ ਭਾਜੀ, ਤੁਸੀਂ ਇਹ ਇੱਕ ਮਿੰਟ, ਇਹਨਾਂ ਨਾਲ ਟਾਈਅਪ ਕਰਾਓ ਕਿਸੇ ਦਾ ਯਾਰ ਬਾਪੂ ਜੀ।
ਇੱਕ ਫਾਲਤੂ ਦੇ ਦਿਓ।
ਵਧੀਆ ਵਧੀਆ ਵੀਰੇ, ਠੀਕ ਹੈ।
ਇਹ ਸਾਡੇ ਨਾਲ ਅਟੈਚ ਕਰ ਲੈਣ।
ਤੁਸੀਂ ਇੱਕ ਨੰਬਰ ਲਿਖੋ।
ਵੀਰੇ, ਮੰਡੀ ਚੰਗਾ ਹੈ।
ਐਡਰੈਸ ਪਤਾ ਸਾਰਾ ਕੁਝ ਦੱਸ ਦੇਣਾ।
ਨਾ ਤੁਹਾਡਾ ਕੱਲਾ ਨੰਬਰ ਬੋਲਿਓ ਹੁਣ ਇੱਕ ਬੰਦੇ ਦਾ।
97805।
ਰਾਤ ਫੋਨ ਕਰਿਆ ਮੈਂ, ਨਾ ਨਾ, ਆ ਰਹੇ ਹਾਂ ਬਸ, ਮਾਨਸੇ ਜਾਣਾ ਇੱਕ ਘਰ ਹੋਇਆ।
ਹੋਰ ਮਾਤਾ ਸੈੱਟ ਆ?
ਨੰਬਰ ਨੋਟ ਕਰ ਲਓ।
ਉੱਥੇ ਜਾਣਾ।
ਨੁਕਸਾਨ ਜ਼ਿਆਦਾ ਮੈਂ ਦੇਖਿਆ ਤੁਹਾਡੇ ਘਰੇ ਸਾਰਾ ਆ ਕੇ ਸਾਰਾ ਕੁਝ, ਪਰ ਮਾਤਾ ਪਤਾ ਗੱਲ ਕੀ, ਹੁਣ ਕੁਦਰਤ ਅੱਗੇ ਜ਼ੋਰ ਵੀ
ਆ ਰਿਹਾ ਮੈਂ ਗੱਡੀ 'ਚ ਬਹਿ ਕੇ ਲਾਉਣਾ ਵੀਰੇ ਫੋਨ।
ਜਵਾਨ ਬੱਚੀ ਹੋਈ ਆ ਕੋਈ।
ਹਾਂ, ਕੁਦਰਤ ਅੱਗੇ ਦੇਖੋ ਜ਼ੋਰ ਨਹੀਂ, ਪਰ ਹਾਂ ਕੋਈ ਨਹੀਂ, ਇਹ ਸਾਰਾ ਸਾਡਾ ਅਸੀਂ ਜਿਹੜੇ ਆਏ ਆ ਇਹ ਸਾਰੇ ਪੰਜਾਬ ਵੱਲੋਂ ਹੀ ਆਏ ਆ।
ਤੇ ਹੱਥ ਰੱਖਿਆ ਜੇ ਤੁਸੀਂ।
ਉਹ ਤੁਸੀਂ ਸਾਡੇ ਸਿਰ ਤੇ ਰੱਖਣਾ ਹੈ, ਕਿਹੜੀਆਂ ਗੱਲਾਂ ਕਰਦੇ ਜੀ?
ਵੀ ਤੁਹਾਨੂੰ ਲੱਗੇ।
ਹਾਂ, ਮੈਂ ਨਾ ਉਹ ਨਹੀਂ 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 ਮਾਤਾ, ਉਮਰ ਭੋਗ ਕੇ ਜਾਣੀ ਆ, ਸਾਰੀ ਪ੍ਰੈਸ ਖੜੀ ਆ। ਤਿੰਨ ਬੱਚਿਆਂ, ਮਾਤਾ ਪਿਤਾ, ਅੱਛਾ ਮਰੇ ਹੋਏ ਨੇ 10 12 ਸਾਲ ਤੋਂ, ਪਿੰਡ ਕੁੰਡੇ ਨੇੜੇ।
ਉਰੇ ਦੇ ਦਿਓ ਇੱਕ।
ਆ ਬੰਦੇ ਨੂੰ ਫੋਨ ਕਰੋ।
ਉਹ ਬੱਚੀਆਂ ਨਾ ਪੜ੍ਹੀਆਂ ਨੇ, ਉਹ ਡਿਮਾਂਡ ਕਰਦੀਆਂ ਵੀ ਅਸੀਂ ਪੈਸਾ ਵੀ ਨਹੀਂ ਲੈਣਾ, ਸਾਨੂੰ ਘਰ ਦੀ ਵੀ ਨਹੀਂ ਲੋੜ। ਸਾਡੀ ਰਿਕੁਐਸਟ ਹੈ, ਸਾਨੂੰ ਕਿਤੇ ਮਾਨ ਸਾਹਿਬ ਤੁਹਾਡੀ ਮੰਨਦੇ ਤੇ ਨੌਕਰੀ ਦਵਾ ਦਿਓ ਜੀ।
ਇੱਕ ਗੱਲ ਸੁਣ ਲਓ।
ਹਾਂਜੀ।
ਜਿਹੜੀਆਂ ਬੱਚੀਆਂ ਦਾ ਪਰਚੀ 'ਚ ਲਿਖਿਆ ਹੋਇਆ ਉੱਥੇ ਗਾਂ ਪਹੁੰਚਣੀ ਚਾਹੀਦੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਇੱਕ ਆ ਪਰਚੀ ਆਈ ਆ, ਤਿੰਨ ਬੱਚੇ ਮਾਤਾ ਪਿਤਾ, ਇੱਕ ਮਿੰਟ ਇੱਕ ਮਿੰਟ ਵੀਰੇ, ਤਿੰਨ ਬੱਚਿਆਂ ਮਾਤਾ ਪਿਤਾ, ਅੱਛਾ ਮਰੇ ਹੋਏ ਨੇ 10 12 ਸਾਲ ਤੋਂ, ਪਿੰਡ ਕੁੰਡੇ ਨੇੜੇ।
ਉਰੇ ਦੇ ਦਿਓ ਇੱਕ।
ਆ ਬੰਦੇ ਨੂੰ ਫੋਨ ਕਰੋ, ਇਹਨੂੰ ਕੋਈ ਇੱਕ ਮੱਝਾਂ 10 ਮੱਝਾਂ ਪੂਰੀਆਂ ਹੋਈਆਂ ਨਾ, ਹੋਰ ਆ ਕੇ ਦੇ ਦਾਂ ਹੁਣ 10 ਆਪਾਂ ਲੈ ਕੇ ਫੋਨ ਕਰਿਓ, ਮੇਰੀ ਨਾਲ ਗੱਲ ਕਰਾਇਓ ਅੰਕਲ।
ਇੱਕ ਕਰ ਦਿਓ।
ਇਹ 98700 6997347 ਕਿੰਨਾ ਹੁੰਦਾ ਹੈ? 86 97, ਮੈਨੂੰ ਪਤਾ ਪੰਜਾਬੀ ਵਾਲਾ ਨਹੀਂ ਨਹੀਂ 97 3 47 ਲਾਇਓ, ਮੈਂ ਨਹੀਂ ਕਰਾਊਗਾ। ਇਹਨਾਂ ਕੋਲ ਹੁਣੇ ਆ ਜਾਓ।
ਇੱਕ ਉਰੇ ਡਿਊਟੀ ਲਾ ਜਾਓ ਵੀਰੇ, ਆਪਾਂ ਕਿੱਥੇ
ਆਪਾਂ ਨਹੀਂ, ਆਪਾਂ ਚੱਲੀਏ, ਆਪਾਂ ਤਾਂ ਉਧਰ ਮਾਨਸਾ ਪਹੁੰਚੀਏ।
ਉਹ ਵੀਰੇ ਡਰੋਨ ਤਾਰਾਂ ਤੇ ਦੂਰ ਰੱਖਿਓ, ਬੜੀ ਹਾਈ ਵੋਲਟੇਜ ਹੈ। ਆ ਸਾਈਡ ਤੇ ਕਰ ਲਓ, ਕਰੰਟ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਅੱਛਾ।
ਡਰੋਨ ਤੁਹਾਡਾ ਵੇਖ ਲਓ ਵੀਰੇ, ਸਾਡੇ ਜੁੰਮੇ ਨਾ ਲਾ ਦਿਓ ਪੱਤਰਕਾਰੋ, ਸਾਡੇ ਲਾ ਦਿਓ ਯਾਰ, ਸਾਡੇ ਭਰਾ ਹੋ ਯਾਰ ਸਾਡੇ।
ਰੁਪਏ ਬਾਈ ਦਾ
ਬਸ done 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 done.
ਕੋਈ ਨਹੀਂ ਚੱਕਿਆ ਨਹੀਂ।
ਤੇ ਫਿਰ ਕਿਹੜੀ ਮਾਤਾ ਦੀਆਂ ਦੋ ਤੇ ਕਿਹੜੀ ਦੀ ਇੱਕ ਆ? ਇਹ ਬੰਡਾਲੇ ਤੋਂ ਆ, ਮੈਂ ਕੁੱਕੜੀ
ਇਹ ਤੁਹਾਡੇ ਵੀ ਹੁਣ ਕੰਪੀਟੀਸ਼ਨ ਚੱਲ ਗਿਆ।
ਕਿਹੜੀ ਮਰਜ਼ੀ ਲੈ ਲਿਓ।
ਨਹੀਂ, ਜਿਹੜੀ ਮਰਜ਼ੀ ਨਹੀਂ ਨਾ ਫਿਰ, ਜਿਹਦਾ ਤੁਸੀਂ ਨੰਬਰ ਲਾਓਗੇ ਉਹ ਹੀ।
ਇੱਕ ਮਿੰਟ ਮਾਤਾ, ਗੱਲ ਕਰ ਲਓ, ਕਰੋ ਗੱਲ, ਤੁਸੀਂ ਗੱਲ ਕਰੋ, ਫਿਰ ਬਾਅਦ ਚ ਡਿਸਾਈਡ ਕਰ ਲਿਓ।
ਇੱਕ ਇੱਕ, ਸਤਿ ਸ਼੍ਰੀ ਅਕਾਲ ਜੀ, ਮਨਕੀਰਤ ਔਲਖ ਗੱਲ ਕਰ ਰਿਹਾ।
ਹਾਂਜੀ ਸਰ, ਸਰ ਹੱਥ ਜੋੜ ਕੇ ਬੇਨਤੀ ਹੈ।
ਉਹ ਨਹੀਂ ਨਹੀਂ ਭਾਜੀ, ਹੱਥ ਜੋੜ ਐ ਨਹੀਂ ਕਹੀਦਾ ਹੁੰਦਾ। ਅੱਛਾ ਭਾਜੀ, ਅਸੀਂ ਖੜੇ ਆ ਫਿਰੋਜ਼ਪੁਰ ਦਾਣਾ ਮੰਡੀ ਤੇ ਇੱਕ ਨਾ ਫਿਲਹਾਲ ਤੁਹਾਡਾ ਸੇਵਾ ਮੇਰੇ ਥਾਣੇਦਾਰ ਸਾਹਿਬ ਨੇ ਮੈਨੂੰ ਨੰਬਰ ਭੇਜ ਦਿੱਤਾ ਤੁਹਾਡਾ, ਪਰਚੀ ਤੁਸੀਂ ਉਹਨਾਂ ਨੂੰ ਫੜਾ ਕੇ ਗਏ ਹੋਵੋਗੇ। ਤੁਸੀਂ ਇੱਕ ਮੱਝ ਲੈ ਜਾਓ ਇੱਕ ਵਾਰੀ ਹੁਣੇ, ਇੱਕ ਗਾਂ, ਸੌਰੀ।
ਸਰ, ਉਹ ਬੱਚੀਆਂ ਨਾ ਪੜ੍ਹੀਆਂ ਨੇ, ਉਹ ਡਿਮਾਂਡ ਕਰਦੀਆਂ ਵੀ ਅਸੀਂ ਪੈਸਾ ਵੀ ਨਹੀਂ ਲੈਣਾ, ਸਾਨੂੰ ਘਰ ਦੀ ਵੀ ਨਹੀਂ ਲੋੜ, ਵੀ ਸਾਡੀ ਰਿਕੁਐਸਟ ਹੈ, ਸਾਨੂੰ ਕਿਤੇ ਮਾਨ ਸਾਹਿਬ ਤੁਹਾਡੀ ਮੰਨਦੇ ਤੇ ਨੌਕਰੀ ਦਵਾ ਦਿਓ ਜੀ।
ਚਲੋ, ਸੀਐਮ ਸਾਹਿਬ ਨੂੰ ਮੈਂ ਪੱਕਾ ਰਿਕੁਐਸਟ ਕਰੂੰਗਾ ਜਾ ਕੇ ਯਾਰ।
ਆਪਣਾ ਭੇਜ ਦਿਓ ਬਾਇਓ ਡਾਟਾ।
ਨਹੀਂ ਨੋ।
10-12 ਸਾਲ ਹੋ ਗਏ, ਮਾਂ ਪਿਓ ਨਹੀਂ ਹੈਗਾ, ਨਾਨੀ ਨੇ ਬੜੇ ਵਕਤਾਂ ਨਾਲ।
ਨਹੀਂ ਨਹੀਂ, ਸੀਐਮ ਸਾਹਿਬ ਨੂੰ ਵੀ ਜਾ ਕੇ ਰਿਕੁਐਸਟ ਕਰਾਂਗੇ, ਕਰ ਦਾਂਗੇ ਜੀ। ਹਾਂ, ਪਰ ਇੱਕ ਵਾਰੀ ਜੋ ਮੈਂ ਕਰ ਸਕਦਾ, ਉਹ ਸੀਐਮ ਸਾਹਿਬ ਵਾਲਾ ਤਾਂ ਕੰਮ ਤੁਹਾਡਾ ਮੈਂ ਰਿਕੁਐਸਟ ਪੱਕਾ ਕਹਿ ਦੂੰਗਾ।
ਗਾਂ ਰੱਖਣੇ ਵਾਲੇ ਹੁੰਦੇ ਨਹੀਂ ਕਈ ਵਾਰ।
ਹੁਣ ਜਿਹੜਾ ਮੈਂ ਕੰਮ ਕਹਿ ਰਿਹਾ ਵੀ ਜੋ ਮੈਂ ਤੁਹਾਨੂੰ ਦੇ ਰਿਹਾ ਵੀ ਇੱਕ ਗਾਂ ਸਾਡੇ ਕੋਲ ਐਕਸਟਰਾ ਆ ਹੁਣ ਵੀ, ਹਾਂ, ਤੇ ਤੁਹਾਨੂੰ ਗਾਂ ਦੀ ਲੋੜ ਹੈਗੀ ਆ।
ਹੁਣ ਕਿੱਥੇ ਆਈਏ ਜੀ?
ਛਾਉਣੀ ਦਾਣਾ ਮੰਡੀ।
ਨਹੀਂ ਭਾਜੀ, ਇੱਕ ਗੱਲ ਸੁਣ ਲਓ।
ਹਾਂਜੀ।
ਜਿਹੜੀਆਂ ਬੱਚੀਆਂ ਦਾ ਪਰਚੀ 'ਚ ਲਿਖਿਆ ਹੋਇਆ, ਉੱਥੇ ਗਾਂ ਪਹੁੰਚਣੀ ਚਾਹੀਦੀ ਆ।
ਹਾਂ ਬਿਲਕੁਲ ਜੀ ਬਿਲਕੁਲ, ਬੱਚੇ ਆਣਗੇ, ਡੈਥ ਸਰਟੀਫਿਕੇਟ ਨਾਲ ਦੇਵਾਂਗੇ।
ਨਾ ਨਾ, ਪਹਿਲਾਂ ਸਹੁੰ ਖਾਓ।
ਬਿਲਕੁਲ, ਸਹੁੰ ਪਰਮਾਤਮਾ ਦੀ, ਮੈਂ ਕਹਿੰਦਾ death
ਬਸ ਫਿਰ ਬਸ ਬਸ, ਇਹ ਤੋਂ ਉੱਤੇ ਕੋਈ ਨਹੀਂ। ਬਾ ਨਾ ਹੋਵੇ ਤੁਸੀਂ ਕਹਿ ਕੇ ਨਾ ਗਾਂ ਕਿਸੇ ਪਾਸੇ, ਕਿਉਂਕਿ ਅਸੀਂ ਦੇਖੋ, ਮੈਂ ਨਹੀਂ ਤਾਂ ਹਰ ਥਾਂ ਤੇ ਆਪ ਜਾ ਕੇ ਫਿਰ ਦੇ ਰਿਹਾ, ਠੀਕ ਆ। ਆ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਹੁਣ ਮੈਂ ਉਧਰੋਂ ਤੁਹਾਨੂੰ ਗਾਵਾਂ।